ਅੱਜ ਬਠਿੰਡਾ ਵਿਖੇ ਇਨਰ ਵੀਲ ਕਲੱਬ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ 101 ਛਤਰੀਆਂ ਵੰਡੀਆਂ ਗਈਆਂ। ਇਸ ਮੌਕੇ ਤੇ ਮੈਡਮ ਨੀਸ਼ਾ ਗੋਇਲ ਜੀ, ਉਹਨਾਂ ਦੀ ਸਾਰੀ ਟੀਮ ਨੇ ਕਿਹਾ ਕਿ ਉਹ ਹਰ ਵਾਰ ਜ਼ਰੂਰਤਮੰਦ ਪਰਿਵਾਰਾਂ ਲਈ ਕੁਛ ਨਾ ਕੁਛ ਉਪਰਾਲਾ ਕਰਦੇ ਰਹਿੰਦੇ ਨੇ। ਅੱਤਾਂ ਦੀ ਗਰਮੀ ਨੂੰ ਦੇਖਦੇ ਹੋਏ ਅੱਜ ਮੈਡਮ ਨੀਸ਼ਾ ਗੋਇਲ ਤੇ ਉਹਨਾਂ ਦੀ ਟੀਮ ਵੱਲੋਂ ਇਨਰ ਵੀਲ ਕਲੱਬ ਵੱਲੋਂ 101 ਛਤਰੀਆਂ ਵੰਡੀਆਂ ਗਈਆਂ। ਤਾਂ ਗੱਲ ਕਰ ਰਹੇ ਹਾਂ ਮੈਡਮ ਨੀਸ਼ਾ, ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ।
ਹਾਂ ਮੈਡਮ, ਕੀ ਕਹੋਗੇ ਅੱਜ?
ਸਰ, ਮੈਂ ਨਿਸ਼ਾ ਗੋਇਲ ਬਠਿੰਡਾ ਸੈਂਟਰਲ ਤੋਂ। ਅੱਜ ਅਸੀਂ ਇੱਕ ਵੂਮਨ ਇੰਪਾਵਰਮੈਂਟ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਅਸੀਂ ਜਿਹੜੀ ਨੀਡੀ ਲੇਡੀਜ਼ ਹੁੰਦੀਆਂ, ਜਿਹੜੀਆਂ ਧੁੱਪਾਂ ਦੇ ਵਿੱਚ ਵਿਚਾਰੀਆਂ ਇੱਕ ਦੂਜੇ ਘਰ ਤੋਂ ਲੈ ਕੇ ਦੂਜੇ ਘਰ ਤੱਕ ਜਾਂਦੀ ਹੈ, ਉਹਨਾਂ ਲਈ ਛਤਰੀਆਂ ਡਿਸਟ੍ਰੀਬਿਊਟ ਕਰਨ ਦਾ ਇੱਕ ਉਪਰਾਲਾ ਕੀਤਾ ਹੈ। ਅਸੀਂ ਕਲੱਬ ਵੱਲੋਂ 101 ਛਤਰੀਆਂ ਅੱਜ ਵੰਡੀਆਂ।
ਇਨਰ ਵੀਲ ਦਾ ਨਾਂ ਇੱਕ ਵਾਰੀ ਵੀ ਲਿਆ ਤੁਸੀਂ।
ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਵੱਲੋਂ।
ਮੈਡਮ, ਸੇਵਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਸਰ, ਐਵੇਂ ਲੱਗਦਾ ਸਾਰਾ ਕੁਝ ਮਿਲ ਗਿਆ, ਬਹੁਤ ਅੱਛਾ ਲੱਗ ਰਿਹਾ ਹੈ। ਠੀਕ ਹੈ ਨਾ? ਜਿਹੜੇ ਉਹਨਾਂ ਦੇ ਜਿਨ੍ਹਾਂ ਨੂੰ ਆਪਾਂ ਦਿੰਦੇ ਹਾਂ, ਉਹ ਜਿਹੜੀ ਸਮਾਈਲ ਹੈ, ਅਸੀਂ ਉਹਦਾ ਪ੍ਰੋਜੈਕਟ ਦਾ ਨਾਮ ਵੀ ਸ਼ੇਡਿੰਗ ਸਮਾਈਲਸ ਰੱਖਿਆ ਹੈ ਕਿ ਸਮਾਈਲਸ ਨੂੰ ਜਿੰਨਾ ਅਸੀਂ ਵਧਾ ਸਕੀਏ ਸਭ ਦੀ, ਉਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ।
ਤਾਂ ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਨੌਜਵਾਨ ਪੀੜ੍ਹੀ ਆਪਾਂ ਦੇਖੇ ਨਸ਼ਾ ਵੱਲ ਜਾ ਰਹੀ ਹੈ, ਉਹਨਾਂ ਵਾਸਤੇ ਕੀ ਪ੍ਰੇਰਣਾ ਦਵੋਗੇ?
ਇਹ ਇਸੇ ਵਾਸਤੇ ਹੀ ਹੈ ਕਿਉਂਕਿ ਇਸ ਇਨਰ ਵੀਲ ਦੀਆਂ ਜਿਹੜੀਆਂ ਛਤਰੀਆਂ ਹੈਗੀਆਂ, ਸਾਰੇ ਸ਼ਹਿਰ 'ਚ ਫੈਲਣਗੀਆਂ, ਹਨਾ? ਇਹਦੇ ਨਾਲ ਇਨਰ ਵੀਲ ਦੀ ਬ੍ਰਾਂਡਿੰਗ, ਹਰ ਕੋਈ ਪੁੱਛੂਗਾ ਵੀ ਇਨਰ ਵੀਲ ਕੀ ਚੀਜ਼ ਹੈ, ਇਹ ਕੀ ਕਰ ਰਹੇ ਹੈ।
ਘਰ ਘਰ ਇਨਰ ਵੀਲ।
ਅਸੀਂ ਇਸ ਤੋਂ ਪਹਿਲਾਂ ਵੀ ਸਬਜ਼ੀ ਵਾਲੀ ਕਾਰਟਸ ਨੂੰ ਵੀ ਅੰਬਰੇਲਾਸ ਦਿੱਤੀਆਂ ਸੀ, ਜਿਹੜੇ ਕਾਬਲਰ ਰੋਡ ਸਾਈਡ ਤੇ ਬੈਠਦੇ ਆ, ਉਹਨਾਂ ਨੂੰ ਵੀ ਅੰਬਰੇਲਾਸ ਦਿੱਤੀਆਂ ਸੀ ਤਾਂ ਕਿ ਉਹ ਧੁੱਪ ਵਿੱਚ ਬੈਠ ਕੇ ਕੰਮ ਕਰ ਸਕਣ।
ਔਰ ਮੈਨੂੰ ਇਹ ਲੱਗਦਾ ਕਿ ਮਤਲਬ ਆਹ ਜੋ ਸੇਵਾ ਹੈ, ਮਾਨਵ ਸੇਵਾ ਜਾਂ ਹਿਊਮਨ ਕਾਈਂਡ, ਇਹ ਵੀ ਇੱਕ ਨਸ਼ਾ ਹੈ। ਯੂਥ ਨੂੰ ਆਹ ਹੈ ਕਿ ਇੱਕ ਵਾਰ ਇੱਕ ਵਾਰ ਇਸ ਨਸ਼ੇ ਨੂੰ ਕਰਕੇ ਦੇਖੋ, ਫਿਰ ਦੂਸਰੇ ਨਸ਼ੇ ਨੂੰ ਹੱਥ ਲਗਾਉਣ ਦੀ ਜ਼ਰੂਰਤ ਹੀ ਨਹੀਂ ਪਏਗੀ।
ਬਿਲਕੁਲ, ਇਹੀ ਮੈਂ ਕਹਿਣਾ ਚਾਹੁੰਦਾ ਸੀਗਾ। ਬਿਲਕੁਲ ਬਿਲਕੁਲ।
ਚਲੋ।
ਹਾਂਜੀ।
ਮੈਂ ਮੋਹਿਨੀ ਗੋਇਲ, ਸੈਕਟਰੀ ਇਨਰ ਵੀਲ ਸੈਂਟਰਲ। ਅਸੀਂ ਅੱਜ 101 ਛਤਰੀਆਂ ਵੰਡੀਆਂ ਹੈ, ਜਿਸ ਦੇ ਵਿੱਚ ਕਿ ਸਭ ਨੂੰ ਪ੍ਰੇਰਨਾ ਦਿੱਤੀ ਗਈ ਹੈ ਕਿ ਗਰੀਬਾਂ ਦੀ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ, ਚਾਹੇ ਉਹ ਕਿਸੇ ਵੀ ਰੂਪ 'ਚ, ਚਾਹੇ ਛੋਟੀ ਤੋਂ ਛੋਟੀ ਚੀਜ਼ ਦੇ ਰੂਪ 'ਚ ਕੀਤੀ ਜਾਵੇ, ਔਰ ਹਮੇਸ਼ਾ ਅਸੀਂ ਇਹ ਹੈਲਪ ਕਰਦੇ ਰਵਾਂਗੇ। ਇਹ ਸਾਡੇ ਕਲੱਬ ਦੀ ਸਭ ਨੂੰ ਪ੍ਰੇਰਨਾ ਹੈ।